ਲੁਧਿਆਣਾ ਦੇ ਜੋਧੇਵਾਲ ਬਸਤੀ ਦੇ ਕੋਲ ਵਾਪਰਿਆ ਵੱਡਾ ਹਾਦਸਾ, ਧੁੰਦ ਦੇ ਕਾਰਨ ਮਹਿੰਦਰਾ ਗੱਡੀ ਪਲਟੀ ਖਾਈ ਦੇ ਵਿੱਚ। ਮਾਮਲਾ ਲੁਧਿਆਣਾ ਦੇ ਜੋਧੇਵਾਲ ਬਸਤੀ ਤੋਂ ਸਾਹਮਣੇ ਆਇਆ ਹੈ। ਨੈਸ਼ਨਲ ਹਾਈਵੇ ਅਤੇ ਟ੍ਰੈਫਿਕ ਪੁਲਿਸ ਦੀ ਲਾਪਰਵਾਹੀ ਅਤੇ ਸੰਘਣੀ ਧੁੰਦ ਦੀ ਵਜ੍ਹਾ ਨਾਲ ਬੀਤੀ ਦੇਰ ਰਾਤ ਇੱਕ ਮਹਿੰਦਰਾ ਜੀਪ ਹਾਦਸੇ ਦਾ ਸ਼ਿਕਾਰ ਹੋ ਗਈ। ਖੁਸ਼ਕਿਸਮਤੀ ਨਾਲ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ। ਘਟਨਾ ਸਥਾਨ ਤੋਂ ਇਕੱਤਰ ਜਾਣਕਾਰੀ ਅਨੁਸਾਰ ਨੈਸ਼ਨਲ ਹਾਈਵੇ ਵੱਲੋਂ ਰੋਡ ਦੇ ਕਿਨਾਰਿਆਂ ਤੇ ਮੀਂਹ ਦੇ ਪਾਣੀ ਦੀ ਨਿਕਾਸੀ ਵਾਸਤੇ ਡਰੇਨ ਬਣਾਈ ਜਾ ਰਹੀ ਸੀ, ਜਿਸ ਦੇ ਚੱਲਦੇ ਨੈਸ਼ਨਲ ਹਾਈਵੇ ਦੀ ਰੋਡ ਬਣਾਉਣ ਵਾਲੀ ਕੰਪਨੀ ਵੱਲੋਂ ਡਰੇਨ ਬਣਾਉਣ ਵਾਸਤੇ ਪਟਾਈ ਕੀਤੀ ਹੋਈ ਸੀ, ਪਰ ਉਸ ਵੱਲੋਂ ਕਿਸੇ ਹੋਣ ਵਾਲੀ ਅਣਸੁਖਾਵੀਂ ਘਟਨਾ ਨੂੰ ਰੋਕਣ ਵਾਸਤੇ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਸਨ, ਜਿਸ ਦੇ ਚੱਲਦੇ ਕਿਸੇ ਨੂੰ ਵੀ ਉਸ ਜਗ੍ਹਾ ਤੇ ਚੱਲ ਰਹੇ ਨਿਰਮਾਣ ਕਾਰਜਾਂ ਬਾਰੇ ਅਗਾਊਂ ਜਾਣਕਾਰੀ ਨਹੀਂ ਹੋ ਸਕਦੀ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਬੀਤੀ ਰਾਤ ਜਦੋਂ ਇੱਕ ਜੀਪ ਵਿੱਚ ਸਵਾਰ ਲੋਕ ਉਸ ਜਗ੍ਹਾ ਤੋਂ ਲੰਘ ਰਹੇ ਸਨ, ਤਾਂ ਕੋਈ ਚੇਤਵਾਨੀ ਚਿੰਨ੍ਹ ਨਾ ਲੱਗਿਆ ਹੋਣ ਦੇ ਚੱਲਦੇ ਉਹਨਾਂ ਨੂੰ ਅੱਗੇ ਕੀਤੀ ਗਈ ਖੁਦਾਈ ਦਾ ਪਤਾ ਨਾ ਲੱਗਣ ਦੀ ਵਜ੍ਹਾ ਨਾਲ ਉਹਨਾਂ ਦੀ ਗੱਡੀ ਉਸ ਖੱਡੇ ਵਿੱਚ ਪਲਟ ਗਈ। ਜੀਪ ਸਵਾਰ ਲੋਕਾਂ ਬਾਰੇ ਕੋਈ ਪੁਖਤਾ ਜਾਣਕਾਰੀ ਤਾਂ ਨਹੀਂ ਮਿਲ ਸਕੀ, ਪਰ ਅਗਲੇ ਦਿਨ 11 ਵਜੇ ਘਟਨਾ ਸਥਾਨ ਤੇ ਪਹੁੰਚੀ ਪੁਲਿਸ ਦਾ ਕਹਿਣਾ ਸੀ ਕਿ ਉਹਨਾਂ ਨੂੰ ਅੱਜ ਸਵੇਰ ਹੀ ਹਾਦਸੇ ਦੀ ਸੂਚਨਾ ਮਿਲੀ ਹੈ। ਗੱਡੀ ਸਵਾਰ ਠੀਕ ਹਨ। ਬੇਸ਼ੱਕ ਖੁਸ਼ਕਿਸਮਤੀ ਨਾਲ ਹੋਏ ਹਾਦਸੇ 'ਚ ਕਿਸੇ ਵੀ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਬਚਾਅ ਰਿਹਾ, ਪਰ ਨੈਸ਼ਨਲ ਹਾਈਵੇ ਅਤੇ ਲੋਕਲ ਟ੍ਰੈਫਿਕ ਪੁਲਿਸ ਦੀ ਵੱਡੀ ਲਾਪਰਵਾਹੀ ਕਿਸੇ ਵੱਡੇ ਹਾਦਸੇ ਦੀ ਵਜ੍ਹਾ ਬਣ ਸਕਦਾ ਸੀ। PUBLIC HELP NEWS ਖਾਸ ਰਿਪੋਰਟ।
ਸਾਨੂੰ ਨਾ ਮਾਰਨਿੰਗ ਟਾਈਮ ਆਈ ਸੀ ਇੰਟੀਮੇਸ਼ਨ ਤੇ ਬੰਦੇ ਦਾ ਬਚਾਅ ਹੋ ਗਿਆ, ਉਹਨਾਂ ਨੂੰ ਬੁਲਾਇਆ ਤੇ ਗੱਡੀ ਹੁਣ ਕਢਵਾਉਣ ਲੱਗੇ ਆ। ਧੁੰਦ ਕਰਕੇ ਨਾ ਐਕਚੁਅਲੀ ਜਾਮ ਬੜਾ ਰਿਹਾ ਰੋਡ ਤੇ, ਬਹੁਤ ਗੱਡੀਆਂ ਦੇ ਮਤਲਬ ਕੋਈ ਫਾਲਟ ਪੈ ਗਿਆ, ਕਿਸੇ ਦਾ ਇੰਜਣ ਦਾ ਪੈ ਗਿਆ, ਕਦੇ ਕਿਸੇ ਦਾ ਪੈ ਗਿਆ। ਉਹ ਪਹਿਲਾਂ ਵੀ ਅਸੀਂ ਦੋ ਗੱਡੀਆਂ ਰੋਡ ਤੇ ਜਿਹੜੀ ਰਾਤ ਦੀਆਂ ਖਰਾਬ ਹੋਈਆਂ ਸੀਆਂ, ਇੱਕ ਗੱਡੀ ਦਾ ਐਕਸਲ ਟੁੱਟ ਗਿਆ, ਉਹ ਐਕਸਲ ਟੁੱਟ ਗਿਆ ਹੁਣ ਰਾਤ ਮਤਲਬ ਮਾਰਨਿੰਗ ਟਾਈਮ ਉਹਦਾ ਐਕਸਲ ਟੁੱਟ ਗਿਆ। ਹੁਣ ਉਹਦੇ JCB ਵੱਡੀ ਮਸ਼ੀਨਾਂ ਮੰਗਵਾਈਆਂ ਨੇ, ਉਹ ਸਾਈਡ ਤੇ ਕਰਵਾ ਕੇ ਆਏ ਆ।
ਸਰ, ਜਿਸ ਤਰ੍ਹਾਂ ਇਹ ਨੈਸ਼ਨਲ ਰੋਡ ਹਾਈਵੇ ਦਾ ਕੰਮ ਚੱਲ ਰਿਹਾ ਹੈ, ਕੀ ਇਹਨਾਂ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ ਸੀ ਵੀ ਇਹ ਇਸ ਦੇ ਬਾਰੇ ਬੈਰੀਕੇਡ ਕੀਤੇ ਜਾਣ?
ਉਹ ਦੇਖ ਰਹੇ ਆ ਜੀ, ਬੁਲਾਇਆ ਉਹਨਾਂ ਨੂੰ ਵੀ, ਬੁਲਾਇਆ ਮੌਕੇ ਤੇ, ਦਿਖਾ ਰਹੇ ਉਹਨਾਂ ਨੂੰ ਵੀ ਇਹ ਦੇਖੋ ਕੀ ਹੋਇਆ।
ਇਹ ਗੱਡੀ ਕਿੱਥੋਂ ਆ ਰਹੀ ਸੀ ਤੇ ਕਿੱਥੇ ਜਾ ਰਹੀ ਸੀ?
ਉਹ ਹਜੇ ਕੁਝ ਨਹੀਂ ਪਤਾ ਲੱਗ ਰਿਹਾ। ਇਹਦਾ ਦੱਸਾਂ ਕੀ ਹੈ, ਪਹਿਲਾਂ ਤਾਂ ਉਹਨੂੰ ਦੇਖੇ ਨੇ, ਉਹ ਬੰਦੇ ਦਾ ਬਚਾਅ ਹੋ ਗਿਆ।
ਕਿੰਨੇ ਜਣੇ ਸੀਗੇ ਗੱਡੀ ਵਿੱਚ?
ਹਜੇ ਕੁਝ ਨਹੀਂ ਪਤਾ ਨਹੀਂ, ਹਜੇ ਕੁਝ ਮੈਂ ਤੁਹਾਨੂੰ ਦੱਸ ਰਿਹਾ। ਸਾਨੂੰ ਅਸੀਂ ਆਏ ਆ, ਉਹਨਾਂ ਨੂੰ ਬੁਲਾਇਆ। ਸੁਣੋ ਮੇਰੀ ਬੇਨਤੀ, ਗੱਡੀ ਦਾ ਐਡਰੈਸ ਕਢਵਾ ਲਿਆ, ਉਹਨਾਂ ਨੂੰ ਇੰਟੀਮੇਸ਼ਨ ਕਰਤੀ ਆ, ਜਿਹੜੇ ਗੱਡੀ ਆ ਉਹ ਆ ਰਹੇ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਜਾਨੀ ਨੁਕਸਾਨ ਕੋਈ ਨਹੀਂ।
ਸਰ, ਕੀ ਲੱਗਦਾ ਨਹੀਂ ਹੈਗਾ ਪ੍ਰਸ਼ਾਸਨਿਕ ਅਣਗਹਿਲੀ ਹੈ, ਕਿਉਂਕਿ ਵਿੱਚ ਝੁੱਗੀ ਵੀ ਬਣੀ ਹੋਈ ਹੈ, ਵਿੱਚ ਰੋਡ ਦੇ ਉੱਤੇ ਕੋਈ ਵੀ ਚੜਾ ਕੇ ਜਾਲੀ ਨਹੀਂ ਲਾਈ, ਕੋਈ ਡਿਵਾਈਡਰ ਨਹੀਂ ਲਾਇਆ ਹੋਇਆ ਰੋਕ ਵਾਸਤੇ?
ਉਹਨਾਂ ਨੂੰ ਹਾਈਵੇ ਵਾਲਿਆਂ ਨੂੰ ਬੁਲਾਇਆ ਜੀ ਇੱਥੇ, ਉਹਨਾਂ ਨੂੰ ਵੀ ਦਿਖਾ ਰਿਹਾ ਮੌਕਾ, ਜਿਹਦੀ ਗਲਤੀ ਹੋਊਗੀ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਠੀਕ ਹੈ ਸਰ, ਠੀਕ ਹੈ ਜੀ।
ਸੱਟਾਂ ਵੱਜ ਗਈਆਂ।
ਉਹ ਤਾਂ ਗੱਡੀ ਸਲੋ ਹੋਈ ਨਾ, ਉਹ ਤਾਂ ਗੱਡੀ ਮੈਂ ਖਿੱਚ ਕੇ ਉੱਥੇ ਚੱਲ ਆ ਕੇ।
ਨਹੀਂ, ਗੱਡੀ ਲਾਉਂਦੇ ਭੁਲੇਖਾ ਪੈ ਗਿਆ ਹੋਣਾ ਕਿ ਮੂਹਰੇ ਕੋਈ ਲੱਗਿਆ ਨਹੀਂ ਹੋਇਆ ਬੈਰੀਕੇਡ ਦਾ।
ਭਾਜੀ, ਇੱਥੇ ਕੁਛ ਵੀ ਨਹੀਂ ਲਾਇਆ ਹੋਇਆ। ਦੇਖੋ ਜੀ, ਆਹ ਤੁਹਾਡੇ ਸਾਹਮਣੇ ਦੇਖ ਰਹੇ, ਤੇ ਕੋਈ
ਹਾਂਜੀ ਹਾਂਜੀ
ਖਾਲੀ ਆ ਨਾ,
ਲਾਇਆ ਹੀ ਨਹੀਂ, ਕੋਈ ਸਪੋਰਟ ਹੀ ਨਹੀਂ ਹੈਗੀ ਇੱਥੇ।
ਅਸੀਂ ਵੀ ਦੇਖ ਰਹੇ ਹਾਂ, ਮਤਲਬ ਕੁਝ ਲਗਾਇਆ ਨਹੀਂ ਹੋਇਆ ਐਨਐਚ
ਕੋਈ ਇੰਡੀਕੇਸ਼ਨ ਹੈ ਨਹੀਂ।
ਕੁਝ ਲਾਇਆ ਹੀ ਨਹੀਂ।
ਵੱਲੋਂ।
ਵਾਲਿਆਂ ਦੀ ਗਲਤੀ ਹੈਗੀ ਹੈ ਨਾ, ਐਨਐਚ ਵਾਲਿਆਂ ਨੇ।
ਹਾਂ ਨਹੀਂ, ਇਹਨਾਂ ਚਲੇ ਗਲਤੀ ਹੈ, ਫੁੱਲ ਗਲਤੀ ਹੈ ਤੇ ਦੇਖ ਰਹੇ ਕੋਈ ਲਾਈਟ ਨਹੀਂ, ਕੋਈ ਕੁਛ ਨਹੀਂ।
ਕੋਈ ਲਾਈਟ ਨਹੀਂ ਕੋਈ
ਕੋਈ ਅਗਲੇ ਨੇ ਕੋਈ ਬੋਰੀ ਵੀ ਰੱਖੀ ਹੋਵੇ ਤਾਂ ਮੈਂ ਬੋਰੀਆਂ ਮੈਂ ਸਵੇਰੇ ਸੁੱਟ ਕੇ ਗਿਆ।
ਨਹੀਂ, ਇਹਨਾਂ ਨੂੰ ਚਾਹੀਦਾ ਸੀ ਇੱਥੇ ਕੰਮ ਚੱਲਦਾ, ਬੈਰੀਕੇਡ ਲਗਾਉਣੇ ਚਾਹੀਦੇ ਸੀ ਇਹਨਾਂ ਨੂੰ, ਹਨਾ?
ਹਾਂ, ਬੈਰੀ ਲਾਉਣੇ ਚਾਹੀਦੇ ਸੀ ਇਹਦੇ ਉੱਤੇ। ਇਹਨਾਂ ਕੋਈ ਕੁਛ ਨਹੀਂ ਲਾਇਆ, ਇਹ ਕਰਕੇ ਨੁਕਸਾਨ ਮੇਰਾ ਹੋਇਆ ਵਾ।
ਕੋਈ ਜਾਨੀ
ਗੱਡੀ
ਹਾਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਕਿਸੇ ਦੇ ਚੋਟ ਨਹੀਂ ਆਈ, ਕੋਈ ਕੁਛ ਨਹੀਂ ਹੋਇਆ ਇਹ 'ਚ।
ਨੁਕਸਾਨ ਤਾਂ ਨਹੀਂ ਹੋਇਆ?
ਗੱਡੀ ਕੌਣ ਚਲਾ ਰਿਹਾ ਸੀਗਾ ਜੀ?
ਗੱਡੀ ਮੈਂ ਖੁਦ ਹੀ ਚਲਾ ਰਿਹਾ।
ਤੁਸੀਂ ਗੱਡੀ ਦੀ ਹਾਲਤ ਦੇਖ ਲਓ, ਜਿਸ ਹਿਸਾਬ ਨਾਲ ਡਿੱਗੀ ਹੋਈ ਆ, ਇਸ ਹਿਸਾਬ ਨਾਲ ਬੰਦੇ ਦਾ ਬਚਾਅ ਹੋ ਜਾਏਗਾ?
ਅੱਛਾ ਜੀ।
ਔਰ ਇੱਥੇ ਕੋਈ ਨਾ ਕੋਈ ਸਿਗਨਲ ਹੋਣਾ ਚਾਹੀਦਾ ਕਿ ਇਹਦੇ ਵਿੱਚ ਕੋਈ ਨਾ ਕੋਈ ਰੋਕ ਹੋਵੇ, ਦੂਰੋਂ
ਹਾਂਜੀ, ਬਿਲਕੁਲ ਜੀ। ਹਾਂਜੀ
ਇੱਥੇ ਰੋਕ ਹੈ ਹੀ ਨਹੀਂ ਕੋਈ,
ਪਤਾ ਲੱਗੇ ਕੋਈ ਸਿਗਨਲ।
ਹਾਂਜੀ, ਮਤਲਬ ਕੁਝ ਲਗਾਇਆ ਨਹੀਂ ਹੋਇਆ ਬੈਰੀਕੇਡ ਉਹਨਾਂ ਨੇ ਕਿ
ਕੁਛ ਨਹੀਂ ਮਿਲਿਆ, ਕੁਛ ਨਹੀਂ ਹੈ।
ਕੁਝ ਬੈਰੀਕੇਡ ਨਹੀਂ,
ਇਸ ਟਾਈਮ ਤੁਹਾਡੇ ਸਾਹਮਣੇ
ਲਗਾਉਣਾ ਚਾਹੀਦਾ ਨਾ।
ਕੋਈ ਕੁਛ ਨਹੀਂ ਆਏ।
ਆ, ਆ ਖਾਲੀ ਆ। ਇਹ ਕਹਿ ਰਹੇ ਆ ਬੋਰੀ ਵੀ ਆਪ ਸੁੱਟੀਆਂ ਲੈ।
ਆ ਦੇਖੋ, ਕੁਝ ਹੈ ਹੀ ਨਹੀਂ, ਕੁਝ ਹੈ ਹੀ ਨਹੀਂ। ਜੇ ਕੁਝ ਹੁੰਦਾ ਤਾਂ ਪਤਾ ਲੱਗ ਜਾਂਦਾ।